ਤਾਂ ਪਿੰਡ ਦੇ ਵਿੱਚ ਕੋਈ ਖੇਡ ਸਟੇਡੀਅਮ ਹੈਗਾ?
ਇੱਥੇ ਸਾਡੇ ਪਿੰਡ ਤੇ ਹੈ ਨਹੀਂ ਜੀ। ਮੈਂ ਤਾਂ ਚਾਹੁੰਦਾ ਕਿ ਇੱਥੇ ਪਿੰਡ 'ਚ ਸਟੇਡੀਅਮ ਹੋਵੇ ਤੇ ਚਲੋ ਸਾਰੇ ਬੱਚੇ, ਹੋਰ ਵੀ ਬੱਚੇ ਨਿਕਲਣ।
ਨਿੱਕੀ ਉਮਰੇ ਵੱਡੇ ਸੁਪਨੇ ਉਹ ਪੂਰੇ ਹੁੰਦੇ ਨੇ ਜੇਕਰ ਮਿਹਨਤ ਕੀਤੀ ਜਾਵੇ। ਸੋ ਮਿਹਨਤ ਨਾਲ ਹਰ ਕੰਮ ਸੰਭਵ ਹੈ, ਸੋ ਕੀਤਾ ਜਾ ਸਕਦਾ ਹੈ, ਹਰ ਮੁਕਾਮ ਹਾਸਲ ਹੋ ਸਕਦਾ ਹੈ। ਅੰਮ੍ਰਿਤਸਰ ਦੇ ਪਿੰਡ ਵਰਿਆਮ ਨੰਗਲ ਵਿਖੇ ਮੌਜੂਦ ਹਾਂ, ਜਿੱਥੇ ਕਿ ਬਾਰਾਂ ਸਾਲਾਂ ਦਾ ਲੜਕਾ ਤਨਵੀਰ ਸਿੰਘ, ਜੋ ਕਿ ਚੰਗੀ ਮਿਹਨਤ ਕਰਕੇ ਆਪਣੀ ਪਰਿਵਾਰ ਦਾ, ਪਿੰਡ ਦਾ, ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਹੈ। ਸੋ ਲਗਾਤਾਰ ਹੀ ਸਵੇਰ ਤੋਂ ਅੰਮ੍ਰਿਤ ਵੇਲੇ ਉੱਠ ਕੇ ਉਹ ਘਰ ਵਿੱਚ ਪਹਿਲਾਂ ਪ੍ਰੈਕਟਿਸ ਕਰਦਾ ਹੈ, ਫਿਰ ਸਕੂਲ ਜਾਂਦਾ ਤੇ ਸ਼ਾਮ ਨੂੰ ਗਰਾਊਂਡ ਵਿੱਚ ਜਾ ਕੇ ਮਿਹਨਤ ਕਰਦਾ ਹੈ। ਸੋ ਚੰਗੇ ਸੁਪਨੇ ਲੈ ਕੇ ਬੈਠਾ ਹੈ, ਕਿਉਂਕਿ ਨਿੱਕੀ ਉਮਰੇ ਵੱਡੇ ਸੁਪਨੇ ਉਹ ਪੂਰੇ ਹੁੰਦੇ ਨੇ ਜੇਕਰ ਮਿਹਨਤ ਕੀਤੀ ਜਾਵੇ। ਸੋ ਮਿਹਨਤ ਨਾਲ ਹਰ ਕੰਮ ਸੰਭਵ ਹੈ, ਸੋ ਕੀਤਾ ਜਾ ਸਕਦਾ ਹੈ, ਹਰ ਮੁਕਾਮ ਹਾਸਲ ਹੋ ਸਕਦਾ ਹੈ। ਸੋ ਸਭ ਤੋਂ ਪਹਿਲਾਂ ਤਨਵੀਰ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹੈ ਤਨਵੀਰ। ਤਨਵੀਰ, ਛੋਟੀ ਉਮਰ ਹੈ ਤੁਹਾਡੀ, ਜਿੰਨੀ ਉਮਰ 'ਚ ਜਿਹੜੇ ਬੱਚੇ ਹੁੰਦੇ ਨੇ ਉਹ ਹਮੇਸ਼ਾ ਸੋਚਦੇ ਨੇ ਕਿ ਅਸੀਂ ਮੋਬਾਈਲਾਂ 'ਚ ਗੇਮ ਖੇਡ ਲਈਏ, ਟੀਵੀ ਦੇਖ ਲਈਏ ਜਾਂ।
ਨੂੰ ਕੀ ਕਹੋਗੇ ਜਿਹੜੇ ਬੱਚੇ ਅਮ, ਸਵੇਰੇ ਜਲਦੀ ਨਹੀਂ ਉੱਠਦੇ ਔਰ ਨਾ ਹੀ ਖੇਡਾਂ ਵੱਲ ਧਿਆਨ ਦਿੰਦੇ ਨੇ, ਨਾ ਹੀ ਆਪਣੀ ਸਿਹਤ ਵੱਲ ਧਿਆਨ ਦਿੰਦੇ ਨੇ, ਕਿਉਂਕਿ ਤੁਸੀਂ ਛੋਟੀ ਉਮਰੇ ਹੀ ਤਨਵੀਰ ਨੂੰ ਗਰਾਊਂਡ ਦੇ ਵਿੱਚ ਸਵੇਰੇ ਭੇਜ ਦਿੰਦੇ ਹੋ?
ਮੈਂ ਤਾਂ ਇਹੀ ਕਹਿੰਦਾ ਕਿ ਬੱਚਿਆਂ ਨੂੰ ਮਤਲਬ ਘਰੋਂ ਮਤਲਬ ਕਮਰੇ 'ਚ ਫੋਨ ਦੇ ਕੇ ਨਾ ਰੱਖੋ, ਉਹਨਾਂ ਨੂੰ ਬਾਹਰ ਕੱਢੋ ਥੋੜ੍ਹਾ ਅਤੇ ਥੋੜ੍ਹੀ ਮਤਲਬ ਸਕੀਪਿੰਗ ਜਾਂ ਕੋਈ ਵੀ ਐਕਟੀਵਿਟੀ ਕਰਾਇਓ ਅਤੇ ਉਹਦੇ ਨਾਲ ਬੱਚਾ ਥੋੜ੍ਹਾ ਅੰਦਰੋਂ ਬਾਹਰ ਨਿਕਲੂਗਾ, ਫੋਨ ਤੋਂ ਛੁਟਕਾਰਾ ਹੋਊਗਾ ਅਤੇ ਕਿਸੇ ਨਾ ਕਿਸੇ ਗੇਮ 'ਚ ਉਹਦੀ ਰੁਚੀ ਬਣੂਗੀ। ਅਤੇ ਚਲੋ ਬਾਕੀ ਪੇਰੈਂਟਸ ਨੂੰ ਵੀ ਧਿਆਨ ਦੇਣ ਦੀ ਜ਼ਰੂਰਤ ਹੈ ਜੀ।
ਅ, ਤੁਸੀਂ ਬੱਚੇ ਨੂੰ ਗੇਮ ਵੱਲ ਤੋਰਿਆ, ਖੇਡ ਵੱਲ ਤੋਰਿਆ ਔਰ ਚੰਗਾ ਸੁਪਨਾ ਲਈ ਬੈਠੇ ਹੋ। ਤੁਹਾਡੇ ਕੀ ਸੁਪਨੇ ਸੀ ਔਰ ਤੁਸੀਂ ਖੁਦ ਵੀ ਕੋਈ ਗੇਮ ਕਰਦੇ ਰਹੇ ਜਾਂ ਅ, ਤੁਹਾਨੂੰ ਅ, ਆਪਣੀ ਜੋਬ ਤੋਂ ਬਾਅਦ ਲੱਗਿਆ ਕਿ ਨਹੀਂ, ਆਪਣੇ ਬੱਚੇ ਨੂੰ ਖੇਡ ਵੱਲ ਤੋਰਨਾ?
ਮੈਂ ਮਤਲਬ ਆਰਮੀ 'ਚ ਬੋਕਸਿੰਗ ਕਰਦਾ ਰਿਹਾ ਹਾਂ, ਪਰ ਮੇਰਾ ਵੀ ਮਤਲਬ ਹੈ ਕਿ ਇਹ ਵੀ ਚੱਲ ਬੋਕਸਰ ਬਣ ਜੇ, ਪਰ ਨਹੀਂ, ਇਹਦਾ ਇੰਟਰਸਟ ਰਨਿੰਗ 'ਚ ਹੀ ਅਤੇ ਇਹਨੂੰ ਫਿਰ ਰਨਿੰਗ ਵੱਲ ਕਰਤਾ ਜੀ।
ਸੋ ਹੁਣ ਇਸ ਦੇ ਸੁਪਨੇ ਪੂਰੇ ਕਰਨ ਲਈ ਇਸ ਦੀ ਮਿਹਨਤ ਵੱਲ ਪੂਰਾ ਧਿਆਨ ਹੈ ਤੁਹਾਡਾ?
ਹਾਂਜੀ ਜੀ, ਪੂਰਾ ਧਿਆਨ ਹੈ ਜੀ। ਮਤਲਬ ਇਹਦਾ ਮਤਲਬ ਦਿਲੋਂ ਇਹ ਆ ਕਿ ਨੈਸ਼ਨਲ ਇੰਟਰਨੈਸ਼ਨਲ ਤੱਕ ਇਹਨੂੰ ਲੈ ਕੇ ਜਾਣਾ ਜੀ ਪੱਕਾ ਜੀ।
ਸੋ ਇਸ ਦੇ ਲਈ ਸਹਿਯੋਗ ਪਿੰਡ ਵਾਸੀਆਂ, ਰਿਸ਼ਤੇਦਾਰਾਂ ਦਾ ਸਹਿਯੋਗ ਪੂਰਾ ਹੈ?
ਹਾਂਜੀ ਜੀ, ਸਭ ਦਾ ਸਹਿਯੋਗ ਹੈ ਜੀ, ਸਭ ਮਤਲਬ ਵਧੀਆ ਕਹਿੰਦੇ ਆ ਜੀ।
ਅ, ਤੁਹਾਡਾ ਇਹ ਪਿੰਡ ਜਿਹੜਾ ਹੈਗਾ ਵਰਿਆਮ ਨੰਗਲ, ਪੂਰਾ ਪਿੰਡ ਹੀ ਜਾਣਦਾ ਹੋਵੇਗਾ ਕਿ ਤਨਵੀਰ ਚੰਗੀ ਮਿਹਨਤ ਕਰ ਰਿਹਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਦਾ ਨਾਮ ਰੋਸ਼ਨ ਕਰੂਗਾ।
ਹਾਂਜੀ ਜੀ, ਸਾਰੇ ਕਹਿੰਦੇ ਬਹੁਤ ਵਧੀਆ ਕੰਮ ਕਰ ਰਹੇ ਜੇ। ਹਾਂਜੀ।
ਅ, ਪਿੰਡ ਦੇ ਵਿੱਚ ਅ, ਕੋਈ ਖੇਡ ਸਟੇਡੀਅਮ ਹੈਗਾ? ਕਿਉਂਕਿ ਤਨਵੀਰ ਦੱਸ ਰਿਹਾ ਸੀ ਕਿ ਮੈਂ ਇੱਥੋਂ ਗੁਰੂ ਨਾਨਕ ਸਟੇਡੀਅਮ ਖੇਡਣ ਲਈ ਜਾਂਦਾ ਹਾਂ, ਪਰ ਅ, ਦੂਰ ਬਹੁਤ ਪੈਂਦਾ ਹੈ ਔਰ ਚੰਗੀ ਮਿਹਨਤ, ਜੇਕਰ ਇਸ ਨੂੰ ਦੇਖ ਕੇ ਹੋਰ ਬੱਚੇ ਖੇਡਣਾ ਚਾਹਣ ਤਾਂ ਪਿੰਡ ਦੇ ਵਿੱਚ ਕੋਈ ਖੇਡ ਸਟੇਡੀਅਮ ਹੈਗਾ?
ਇੱਥੇ ਸਾਡੇ ਪਿੰਡ ਤੇ ਹੈ ਨਹੀਂ ਜੀ, ਅ, ਅਸੀਂ ਤਾਂ ਅ, ਬਾਹਰ ਜਾਈਦਾ। ਮੈਂ ਤਾਂ ਚਾਹੁੰਦਾ ਕਿ ਇੱਥੇ ਪਿੰਡ 'ਚ ਸਟੇਡੀਅਮ ਹੋਵੇ ਤੇ ਚਲੋ ਸਾਰੇ ਬੱਚੇ, ਹੋਰ ਵੀ ਬੱਚੇ ਨਿਕਲਣ। ਤੇ ਮੈਨੂੰ ਤਾਂ ਇੱਥੋਂ ਫਿਰ ਤੁਹਾਨੂੰ ਪਤਾ ਹੀ ਆ, ਸ਼ਹਿਰ ਦੂਰ ਪੈ ਜਾਂਦਾ ਤੇ ਅਪ ਡਾਊਨ ਕਰਦਿਆਂ ਵੀ ਵਾਹਵਾ ਟਾਈਮ ਲੰਘ ਜਾਂਦਾ। ਉੱਦਾਂ ਮੈਂ ਇੱਥੇ ਲਾਗੇ ਪਿੰਡ ਗਰਾਊਂਡ ਆ, ਉੱਥੇ ਲੈ ਕੇ ਜਾਣਾ ਪੈਂਦਾ।
ਬਿਲਕੁਲ ਜੀ। ਸੋ ਤਨਵੀਰ ਜੋ ਕਿ ਬਾਰਾਂ ਸਾਲ ਦੀ ਉਮਰ ਵਿੱਚ ਨਿੱਕੀ ਉਮਰੇ ਵੱਡੇ ਸੁਪਨੇ ਲੈ ਕੇ ਬੈਠਾ ਹੋਇਆ ਹੈ, ਪਰ ਮਿਹਨਤ ਕਰਨ ਲਈ ਪਿੰਡ ਤੋਂ ਕਾਫੀ ਦੂਰ ਸ਼ਹਿਰ ਵਿੱਚ ਜਾ ਕੇ ਕਰਦਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤਨਵੀਰ ਵਰਗੇ ਬੱਚੇ ਹੋਰ ਵੀ ਜੋ ਖੇਡਾਂ ਖੇਡਣੇ ਚਾਹੁੰਦੇ ਨੇ, ਆਪਣੇ ਮਾਪਿਆਂ ਦਾ, ਪਿੰਡਾਂ ਦਾ, ਸ਼ਹਿਰਾਂ ਦਾ, ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਕੋਈ ਕਮੀ ਗਰਾਊਂਡ ਦੀ ਲੱਗਦੀ ਹੈ। ਸੋ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਹੈ ਕਿ ਹਰ ਪਿੰਡ ਦੇ ਵਿੱਚ ਚੰਗੀਆਂ ਗਰਾਊਂਡਾਂ ਬਣਾਈਆਂ ਜਾਣ, ਤਾਂ ਜੋ ਉਸ ਪਿੰਡ ਦੇ ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹ ਗਰਾਊਂਡ ਵੱਲ ਧਿਆਨ ਦੇਣ, ਖੇਡਾਂ ਖੇਡਣ ਅਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ ਔਰ ਸਰੀਰ ਨੂੰ ਵੀ ਜਿਹੜਾ ਕਿ ਤੰਦਰੁਸਤ ਰੱਖਣ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਇਸ ਤਨਵੀਰ ਬੱਚੇ ਦੇ ਜੋ ਸੁਪਨੇ ਨੇ ਉਸ ਦੇ ਲਈ ਅਰਦਾਸ ਕਰਨਾ ਕਿ ਜਿਹੜੇ ਸੁਪਨੇ ਇਹ ਨਿੱਕੀ ਉਮਰੇ ਸੰਜੋਈ ਬੈਠਾ ਹੈ, ਉਹ ਵੱਡੇ ਹੋ ਕੇ ਸੁਪਨੇ ਪੂਰੇ ਹੋਣ ਅਤੇ ਜੋ ਇਸ ਦਾ ਮੁਕਾਮ ਹੈ ਉਹ ਹਾਸਲ ਹੋਵੇ। ਔਰ ਸਭ ਤੋਂ ਵੱਡਾ ਜਿਹੜਾ ਧੰਨਵਾਦ ਹੈ ਇਹਨਾਂ ਦੇ ਮਾਪਿਆਂ ਦਾ, ਕਿਉਂਕਿ ਮੈਂ ਸ਼ੁਰੂਆਤ ਵਿੱਚ ਇਹ ਕਿਹਾ ਸੀ ਕਿ ਬੱਚੇ ਦੀ ਪਰਵਰਿਸ਼ ਤੋਂ ਪਤਾ ਲੱਗ ਜਾਂਦਾ ਹੈ ਕਿ ਉਹਨਾਂ ਦੇ ਮਾਪਿਆਂ ਨੇ ਉਹਨੂੰ ਕਿਵੇਂ ਦੀ ਪਰਵਰਿਸ਼ ਦਿੱਤੀ ਹੈ। ਸੋ ਚੰਗੇ ਪਰਵਰਿਸ਼ ਦਾ ਨਤੀਜਾ ਤਨਵੀਰ ਸਿੰਘ, ਜੋ ਕਿ ਨਿੱਕੀ ਉਮਰੇ ਵੱਡੇ ਸੁਪਨੇ ਲੈ ਕੇ ਬੈਠਾ ਹੋਇਆ ਜੀ। ਧੰਨਵਾਦ।